ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ਼ ਕਰਦਾ ਸਭ ਠੀਕ ਠਾਕ ਹੋਵੋਗੇ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਖੁਸ਼ ਰਹੋ। ਤੇ ਅੱਜ ਤੁਹਾਨੂੰ ਪਤਾ ਹੀ ਆ ਕਿ ਹਿਮਾਚਲ ਦੇ ਵਿੱਚ ਅਸੀਂ ਘੁੰਮਦੇ ਫਿਰਦੇ ਹਾਂ। ਅੱਜ ਸਾਡਾ ਹੈਗਾ ਦੂਜਾ ਦਿਨ ਹਿਮਾਚਲ ਦੇ ਵਿੱਚ। ਹਿਮਾਚਲ ਦਾ ਮੌਸਮ ਪੰਜਾਬ ਦੇ ਮੌਸਮ ਨਾਲੋਂ ਅਲੱਗ, ਵੱਖਰਾ, ਬਹੁਤ ਵੱਖਰਾ ਵਾ ਕਿ ਹਿਮਾਚਲ ਦੇ ਮੌਸਮ ਨਾਲੋਂ ਪੰਜਾਬ ਦੇ ਮੌਸਮ ਨਾਲੋਂ ਹਿਮਾਚਲ ਦਾ ਮੌਸਮ ਬਹੁਤ ਵੱਖਰਾ ਵਾਗਾ। ਤੇ ਅਸੀਂ ਖੜ੍ਹੇ ਆਂਗੇ ਚੋਟੀ ਦੀ ਪਹਾੜੀ ਦੇ ਉੱਤੇ, ਤੇ ਉਤਲਾ ਵੀ ਵਿਊ ਹੈ, ਉਤਲਾ ਵਿਊ ਹੈਗਾ। ਆਹ ਦੇਖ ਸਕਦੇ ਹੋ ਕਿ ਮੇਰੇ ਬੈਕ ਸਾਈਡ ਇਹ ਨੀਚਲਾ ਵਿਊ ਹੈਗਾ, ਇਹ ਹਿਮਾਚਲ ਦਾ ਨੀਚਲਾ ਵਿਊ ਹੈਗਾ ਤੇ ਆਹ ਹਿਮਾਚਲ ਦਾ ਉਤਲਾ ਵਿਊ ਹੈਗਾ। ਤੇ ਚੋਟੀ ਦੀ ਪਹਾੜੀ ਤੇ ਖੜ੍ਹੇ ਆਂਗੇ। ਪੰਜਾਬ ਤੇ ਹਿਮਾਚਲ ਦਾ ਇੰਨਾ ਮੌਸਮ ਦਾ ਫਰਕ ਹੈਗਾ ਕਿ ਪੰਜਾਬ ਦੇ ਵਿੱਚ ਸੀਗੇ ਉਦੋਂ ਗਰਮੀ ਨੇ ਅੱਗ ਮਚਾਈ ਪਈ ਸੀਗੀ, ਤੇ ਹੁਣ ਅਸੀਂ ਪਹੁੰਚੇ ਆਂਗੇ ਹਿਮਾਚਲ ਦੇ ਵਿੱਚ, ਤੇ ਹਿਮਾਚਲ ਦੇ ਵਿੱਚ ਆ ਕੇ ਠੰਡ ਨੇ ਨਜ਼ਾਰਾ ਲਿਆਂਦਾ ਪਿਆ ਗਾ। ਤੇ ਜਦੋਂ ਵੀ ਘੁੰਮਣ ਆਉਣਾ ਵਾਗਾ, ਹਿਮਾਚਲ ਬਹੁਤ ਬੈਸਟ ਹੈਗਾ, ਕਿਉਂਕਿ ਇੱਥੇ ਦਾ ਵਾਤਾਵਰਨ, ਇੱਥੇ ਦੀ ਸੁੰਦਰਤਾ ਤੇ ਇੱਥੇ ਦੀ ਹਰੇਵਾਈ ਦਿਲ ਨੂੰ ਛੋਹੰਦੀ ਹੈ। ਇੱਥੇ ਪਹਾੜ, ਕਿਹੜੇ ਪਹਾੜ ਨੇਗੇ ਨਾ, ਉਹ ਇੱਥੇ ਦੇ ਦੇਖਣ ਵਾਲੇ ਨੇਗੇ, ਆਲੇ ਦੁਆਲੇ ਦੇ ਘੁੰਮ ਫਿਰ ਕੇ ਦੇਖਣ ਵਾਲੇ ਨੇਗੇ ਤਕਰੀਬਨ ਸਾਰੇ। ਤੁਹਾਨੂੰ ਹੇਠਲਾ ਵਿਊ ਵੀ ਮੈਂ ਦਿਖਾਉਣਾ ਵਾਗਾ। ਹੇਠਲੇ ਵਿਊ ਤੇ ਉਤਲੇ ਵਿਊ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਅੱਜ ਸਾਨੂੰ ਦੂਜਾ ਦਿਨ ਆ, ਸਾਨੂੰ 2 ਦਿਨ ਹੋ ਗਏ ਨੇਗੇ ਇੱਥੇ ਆਇਆਂ ਨੂੰ ਤੇ ਇੱਥੇ ਘੁੰਮਦੇ ਫਿਰਦਿਆਂ ਨੂੰ। ਸਾਨੂੰ 2 ਦਿਨਾਂ ਦੇ ਵਿੱਚ ਇੱਥੇ ਸੂਰਜ ਨਹੀਂ ਦਿਸਿਆ ਹੈਗਾ, ਬਿਲਕੁਲ ਨਹੀਂ ਦਿਸਿਆ ਹੈਗਾ ਸੂਰਜ, ਕਿਉਂਕਿ ਸੂਰਜ ਜਿੱਥੇ ਤੱਕ ਪੰਜਾਬ ਆ, ਪੰਜਾਬ ਦੀ ਹੱਦ ਆ ਗਈ, ਉੱਥੇ ਤੱਕ ਸੂਰਜ ਜ਼ਰੂਰ ਦਿਸਿਆ ਵਾਗਾ। ਜਦੋਂ ਹਰਿਆਣੇ ਦੀ, ਹਿਮਾਚਲ ਦੀ, ਸੌਰੀ, ਹਿਮਾਚਲ ਦੀ ਹੱਦ ਸ਼ੁਰੂ ਹੋ ਗਈ, ਉਸ ਤੋਂ ਬਾਅਦ ਸਾਨੂੰ ਸੂਰਜ ਬਿਲਕੁਲ ਨਹੀਂ ਦਿਖਿਆ ਹੈਗਾ। ਮੌਸਮ ਤੁਸੀਂ ਦੇਖ ਸਕਦੇ ਹੋ, ਕਿਣਮਿਣ ਕਿਣਮਿਣ ਥੋੜ੍ਹੀ ਥੋੜ੍ਹੀ ਕਣੀ ਵੀ ਡਿੱਗ ਰਹੀ ਹੈਗੀ, ਹੁਣ ਥੋੜ੍ਹੀ ਥੋੜ੍ਹੀ ਕਣੀ ਵੀ ਡਿੱਗ ਰਹੀ ਹੈਗੀ। ਤੇ ਮੇਰੇ ਨਾਲ ਮੇਰੇ ਯਾਰ ਦੋਸਤ ਤੇ ਖੁਦ ਮੈਂ ਆਪ, 5 ਦਿਨ ਦਾ ਇਹ ਸਾਡਾ ਵਾਗਾ ਪ੍ਰੋਗਰਾਮ ਕਿਹੜਾ ਬਣਾਇਆ ਹੋਇਆ ਵੀ 5 ਦਿਨ ਇੱਥੇ ਅਸੀਂ ਰਹਿਣਾ, ਘੁੰਮਣਾ ਫਿਰਨਾ ਵਾਗਾ, ਇੰਜੋਏ ਕਰਨਾ ਵਾਗਾ ਆਪਦਾ। ਅਲੱਗੋ ਅਲੱਗ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆਗੇ ਇੱਥੋਂ ਦੇ, ਹਨਾ, ਵਾਤਾਵਰਨ ਤੇ ਇੱਥੋਂ ਦੀ ਸੁੰਦਰਤਾ, ਤਾਂ ਇੱਥੋਂ ਦਾ ਕੀ ਮਾਹੌਲ ਹੈਗਾ, ਅਲੱਗੋ ਅਲੱਗ ਦਿਖਾ ਰਹੇ ਆਂਗੇ ਕਿ ਕਿਹੜੀ ਇੱਥੋਂ ਦਾ ਤੇ ਪੰਜਾਬ ਦਾ ਵਾਤਾਵਰਨ ਹੈਗਾ, ਜ਼ਮੀਨ ਅਸਮਾਨ ਦਾ ਫਰਕ ਹੈਗਾ, ਇੰਨਾ ਫਰਕ ਹੈਗਾ, ਕਿਉਂਕਿ ਇੱਥੇ ਦੀ ਕਿਹੜੀ ਹਰੇਵਾਈ ਹੈਗੀ, ਇੱਥੇ ਦੇ ਕਿਹੜੇ ਦਰਖਤ ਨੇਗੇ, ਦਰਖਤ ਆ ਕਿਹੜੇ ਲਵੇ ਨੇਗੇ, ਆਹ ਦੇਖ ਵੀ ਸਕਦੇ ਹੋਗੇ ਮੇਰੇ। ਆਹ ਸਮਝ ਲਓ ਵੀ ਇਹ ਸਾਰੀ ਪਹਾੜੀ ਆ, ਕਿਹੜੀ ਪਹਾੜੀ ਆ, ਇਹ ਸਾਰੀ ਪਹਾੜੀ ਉੱਤੋਂ ਤੋਂ ਲੈ ਕੇ ਥੱਲੇ ਤੱਕ ਤਕਰੀਬਨ ਦਰਖਤਾਂ ਦੇ ਨਾਲ ਹੀ ਭਰੀ ਹੋਈ ਹੈਗੀ। ਇਹ ਜਿੰਨੀ ਵੀ ਪਹਾੜੀ ਆ ਦਰਖਤਾਂ ਦੇ ਨਾਲ ਭਰੀ ਹੋਈ ਹੈਗੀ। ਤੇ ਇੱਧਰ ਤੁਸੀਂ ਮੇਰੇ ਬੈਕ ਸਾਈਡ ਵੀ ਦੇਖ ਸਕਦੇ ਹੋਗੇ, ਟਾਵਰ ਦੇ ਬਿਲਕੁਲ ਨਜ਼ਦੀਕ ਆ ਗਏ ਆਂਗੇ ਹੁਣ ਆਪਾਂ। ਟਾਵਰ ਦੇ ਬਿਲਕੁਲ ਨਜ਼ਦੀਕ ਆਉਂਦੇ ਸਾਰ ਤਕਰੀਬਨ ਇਹ ਜ਼ਮੀਨ ਤੋਂ ਹੋਊਗਾ ਘੱਟੋ ਘੱਟ ਜੇ ਬਾਹਲਾ ਨਹੀਂ। ਜਿਹੜਾ ਹਿਮਾਚਲ ਦਾ ਵਿਊ ਹੈਗਾ ਕਿਹੜਾ ਇੱਕ ਨੰਬਰ ਵਿਊ ਹੈਗਾ, ਕਿਉਂਕਿ ਹਿਮਾਚਲ ਯਾਰ ਘੁੰਮਣ ਨੂੰ, ਫਿਰਨ ਨੂੰ, ਟੂਰਿਸਟ ਨੂੰ ਅਲੱਗ-ਅਲੱਗ ਗਰੁੱਪਾਂ ਦੇ ਹਿਸਾਬ ਨਾਲ ਬਹੁਤ ਵਧੀਆ ਹੈਗਾ ਹਿਮਾਚਲ ਦਾ। ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਨੰਬਰ ਹੈਗਾ ਘੁੰਮਣ ਨੂੰ। ਤੇ ਇੱਧਰਲਾ ਮੌਸਮ ਤੁਸੀਂ ਦੇਖਦੇ ਕਿਣਮਣ ਕਿਣਮਣ ਇੱਧਰ ਮਾੜੀ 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 ਹੋਈ ਜਾਂਦੀ ਹੈਗੀ। ਤਕਰੀਬਨ ਪੂਰੀ ਦਿਹਾੜੀ ਇੱਥੇ ਨਾ ਹੀ ਧੁੱਪ ਰਹਿੰਦੀ ਆ, ਨਾ ਹੀ ਮੀਂਹ ਵਾਲਾ ਮੌਸਮ ਰਹਿੰਦਾ ਵਗਾ। ਮੌਸਮ ਵੀ ਮਿਕਸ ਜਿਹਾ ਹੋਈ ਜਾਂਦਾ ਵਗਾ। ਜਿਉਂ ਜਿਉਂ ਆਪਾਂ ਉੱਤੇ ਉੱਤੇ ਨੀਚੇ ਨੂੰ ਅੱਡ ਅੱਡ ਪਹਾੜਾਂ 'ਤੇ ਚੜ੍ਹੀ ਜਾਂਦੇ ਹਾਂ, ਮੌਸਮ ਵੀ ਆਪੋ ਆਪਣੀਆਂ ਰੁੱਖਾਂ ਬਦਲੀ ਜਾਂਦਾ ਵਗਾ। ਬੜਾ ਘੈਂਟ ਵਿਊ ਹੈਗਾ ਇੱਥੇ ਦਾ, ਦੇਖ ਸਕਦੇ ਹੋ ਕਿ ਮੇਰੀ ਬੈਕ ਸਾਈਡ ਤੁਹਾਨੂੰ ਹੇਠਾਂ ਜ਼ਮੀਨ ਤਾਂ ਦੀਂਹਦੀ ਨਹੀਂ ਹੋਣੀ, ਬੱਦਲਵਾਈ ਦੀਂਹਦੀ ਹੁੰਦੀ ਆ, ਦੀਂਹਦੀ ਹੋਣੀ ਹੈਗੀ, ਕਿਉਂਕਿ ਇੰਨੇ ਉੱਤੇ ਅਸੀਂ ਉੱਤੇ ਪਹੁੰਚੇ ਹੋਵਾਂਗੇ ਤੇ ਉੱਤੇ ਵੀ ਤੁਹਾਨੂੰ ਬੱਦਲ ਦਿਖਾ ਰਹੇ ਹੈਗੇ। ਆਹ ਦੇਖ ਸਕਦੇ ਹੋ ਕਿ ਤੁਸੀਂ ਉੱਤੇ ਕਿਹੜੇ ਆ ਬੱਦਲ ਜਾਂਦੇ ਨੇ ਗੱਲ ਇਹ ਉੱਤੇ ਤਕਰੀਬਨ ਬੱਦਲ ਆਲੇ ਦੁਆਲੇ ਘੁੰਮਦੇ ਫਿਰੀ ਜਾਂਦੇ ਨੇਗੇ। ਬਾਹਲਾ ਘੈਂਟ ਵਿਊ ਹੈਗਾ ਯਾਰ ਇੱਥੇ, ਬਾਹਲਾ ਨਜ਼ਾਰਾ ਸਿਰਾ ਲਾਇਆ ਪਿਆ ਵਾ ਹਿਮਾਚਲੀਆਂ ਨੇ, ਸਾਂਭਿਆ ਹੋਇਆ ਯਾਰ ਇਹਨਾਂ ਨੇ ਆਪਦਾ ਨਾ ਕਿਹੜੀ ਕਿ ਮੈਂ ਇੱਧਰ ਦਰਖਤ ਬਹੁਤ ਘੱਟ ਕੱਟਦੇ ਨੇਗੇ, ਦਰਖਤਾਂ ਦੀ ਸਾਂਭ ਸੰਭਾਲ ਕਰਦੇ ਨੇਗੇ। ਇੱਧਰਲਾ ਵਾਤਾਵਰਨ ਇੰਨਾ ਸ਼ੁੱਧ ਵਾਤਾਵਰਨ ਹੈਗਾ, ਨਜ਼ਾਰੇ ਬੰਨੇ ਪਏ ਨੇ ਭਰਾਵੋ। ਜੇ ਹਿਮਾਚਲ ਚ ਆਉਣੇ ਹੁੰਦੇ ਹੋ ਤਾਂ ਕੁਛ ਦਿਨ ਲਾ ਕੇ ਜਾਇਆ ਕਰੋ ਤੇ ਇੱਥੇ ਦਾ ਵਿਊ, ਇੱਥੇ ਦਾ ਵਾਤਾਵਰਨ ਜ਼ਰੂਰ ਦਿਖਾ ਕੇ ਰਹਿ ਜਾਇਆ ਕਰੋ। ਧੰਨਵਾਦ ਜੀ।